ਵੇਚਣ ਲਈ ਉਤਾਵਲੀ ਹੋਈ ਖੜੀ ਆ। ਸਾਡੀ ਮੈਨੇਜਮੈਂਟ ਦੇ ਅਧਿਕਾਰੀ ਖੁਦ ਆਪਦੇ ਮਹਿਕਮੇ ਨੂੰ ਵੇਚਣਾ ਚਾਹੁੰਦੇ ਆ, ਜਿੱਥੋਂ ਆਪਦੇ ਬੱਚਿਆਂ ਦਾ ਢਿੱਡ ਪਾਲਦੇ ਆ, ਜਿੱਥੋਂ ਘਰ ਚਲਾਉਂਦੇ ਆ। ਉਹੀ ਮਹਿਕਮਾ ਇਹਨਾਂ ਨੇ ਦਾਅ ਤੇ ਲਾਤਾ, ਤਾਂ ਫਿਰ ਤੁਸੀਂ ਆਪ ਸੋਚ ਲਓ ਵੀ ਲ- ਲੜਾਈ ਹੈ ਜਿਹੜੀ ਸਾਡੀ ਕਿੰਨੀ ਕੁ ਅੱਗੇ ਤੱਕ ਜਾਊਗੀ।
ਚੱਕਣਾ ਪਊਗਾ ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ। ਇਹ ਨਾ ਸੋਚਿਓ ਵੀ ਇਹ ਇਹ ਨਾਰੇ ਬੰਦੇ ਆ, ਇਹ ਗੱਡੀਆਂ 'ਚ ਬਿਠਾਏ ਹੋਏ ਆ, ਇਹਨਾਂ ਨੂੰ ਚੱਕ ਕੇ ਕਰਦਾ। ਪੰਜਾਬ ਸਰਕਾਰ ਮੁਰਦਾਬਾਦ! P R T C chairman ਹੱਟ ਖਾਣਾ ਮੁਰਦਾਬਾਦ! P R T C chairman ਹੱਟ।
ਇਹੋ ਜਿਹਾ ਮਾਹੌਲ ਪੈਦਾ ਕਰਦੇ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ, ਉਹਨਾਂ ਨੂੰ ਡਰ ਪੈਦਾ ਹੋਵੇ ਮਾੜਾ ਮੋਟਾ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਤੁਹਾਨੂੰ
ਪਤੀਆਂ ਦੇ ਹੱਥੀਂ ਵਿਕੀ ਹੋਈ ਸਰਕਾਰ, ਅੰਨੀ ਬੋਲੀ ਸਰਕਾਰ ਦੇ ਮਨਾਂ ਦੇ ਵਿੱਚ ਜੋ ਵਹਿਮ ਆ, ਉਹ ਵਹਿਮ ਸਰਕਾਰ ਦਾ ਨਿਕਲ ਜੇ ਕਿ ਪੰਜਾਬ ਦੇ ਲੋਕ ਹੁਣ ਜਾਗ ਚੁੱਕੇ ਨੇ ਤੇ ਜਿਹੜੀਆਂ ਬਾਨਵੇਂ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ, ਪੰਜਾਬ roadways Punbus P R T C contract worker union ਪੱਚੀ ਬਟਾ ਗਿਆਰਾਂ ਦਾ ਵਰਕਸ਼ਾਪ ਦਾ ਮੈਂ ਪ੍ਰਧਾਨ ਹਾਂ ਜੀ।
ਕੀ ਕਾਰਨ ਤੇ ਗੇਟ ਬੰਦ?
ਦੇਖੋ ਜੀ, ਜਿਹੜਾ ਅੱਜ ਦਾ ਬੰਦ ਕਰਨ ਦਾ ਸਾਨੂੰ ਨੌਬਤ ਆਈ ਆ, ਜਿਹੜਾ ਅੱਜ ਪੰਜਾਬ ਰੋਡਵੇਜ਼ ਪਨਬਸ ਦੇ ਵਿੱਚ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਣ ਜਾ ਰਹੇ ਸੀਗੇ ਦੋ ਵਜੇ, ਤੇ ਸਾਡਾ ਬਾਰਾਂ ਵਜੇ ਸ਼ਾਂਤਮਈ ਗੇਟ ਰੈਲੀਆਂ ਸੀਗੀਆਂ, ਪਰ ਸਰਕਾਰ ਨੇ ਜਿਹੜੇ ਸਾਡੇ ਆਗੂ ਨੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਅੰਦਾਜ਼ ਕੀਤਾ ਗਿਆ ਤੇ ਸਾਨੂੰ ਉਸ ਦੇ ਰੋਸ ਵਜੋਂ ਜਿਹੜੇ ਪਹਿਲੇ ਟਾਈਮ ਤੋਂ ਨੇ ਪੂਰੇ ਪੰਜਾਬ ਦੇ ਜਿਹੜੇ ਬੱਸ ਸਟੈਂਡ ਬੰਦ ਕਰਨੇ ਨੇ, ਉਹ ਬੰਦ ਕਰਨ ਦੀ ਨੌਬਤ ਆਈ ਹੈ ਜੀ। ਮੰਗਾਂ ਜੀ, ਸਾਡੇ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਰੱਦ ਕੀਤੇ ਜਾਣ, ਮਹਿਕਮੇ ਦੀਆਂ ਆਪਣੀਆਂ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ, ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਜਿਹੜੀਆਂ ਹੋਰ ਮੰਗਾਂ ਨੇ ਸਾਡੇ ਮੰਗ ਪੱਤਰ ਵਿੱਚ ਪੰਜਾਬ ਸਰਕਾਰ ਨੂੰ ਦਿੱਤੇ ਹੋਏ ਨੇ, ਜਿਹਤੇ ਵਾਰ-ਵਾਰ ਮੀਟਿੰਗਾਂ ਵੀ ਹੋਈਆਂ ਨੇ ਤੇ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਸਾਰੀਆਂ ਬੇਸਿੱਟਾ ਨਿਕਲੀਆਂ ਨੇ। ਸੋ ਉਸਦੇ ਰੋਸ ਵਜੋਂ ਜਿਹੜੇ ਸਾਨੂੰ ਅੱਜ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਨੇ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੇ ਮਸਲੇ ਨੇ, ਮੰਗਾਂ ਨੇ, ਜਾਇਜ਼ ਨੇ, ਉਹਨਾਂ ਦਾ ਹੱਲ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।
ਪਹਿਲਾਂ ਵੀ ਇਸ ਬਾਬਤ ਮੀਟਿੰਗ ਹੋਈ ਸਰਕਾਰ ਨਾਲ?
ਸਰਕਾਰ ਨਾਲ ਮੀਟਿੰਗਾਂ ਸਾਡੀਆਂ ਜੀ ਪੈਂਤੀ ਤੋਂ ਚਾਲੀ ਮੀਟਿੰਗਾਂ ਹੋ ਚੁੱਕੀਆਂ ਨੇ, ਸਾਰੀਆਂ ਮੀਟਿੰਗਾਂ ਬੇਸਿੱਟਾ ਰਹੀਆਂ ਨੇ। ਜਿੱਥੋਂ ਗੱਲ ਸ਼ੁਰੂ ਹੁੰਦੀ ਆ ਉੱਥੇ ਹੀ ਗੱਲ ਖਤਮ ਹੋ ਜਾਂਦੀ ਆ, ਉਹੀ ਮੀਟਿੰਗਾਂ ਵਾਰ-ਵਾਰ ਹੋ ਰਹੀਆਂ ਨੇ ਤੇ ਸਰਕਾਰ ਹੈ ਜਿਹੜੀ ਉਹ ਮਸਲੇ ਨੂੰ ਹੱਲ ਵਾਲੇ ਪਾਸੇ ਨੂੰ ਨਹੀਂ ਜਾ ਰਹੀ ਤੇ ਸਗੋਂ ਪ੍ਰਾਈਵੇਟ ਕਾਰਪੋਰੇਟਾਂ ਨਾਲ ਸਾਂਝ ਵਗਾਉਣ ਦੇ ਲਈ ਵਾਰ-ਵਾਰ ਮਹਿਕਮੇ ਨੂੰ ਖਤਮ ਕਰਨ ਦੇ ਲਈ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਲੈ ਕੇ ਆ ਰਹੀ ਹੈ ਜੀ।
ਕੀ ਕਾਰਨ ਸਮਝਦੇ ਹੋ ਕਿ ਸਮਝੌਤਾ ਨਹੀਂ ਹੋ ਪਾ ਰਿਹਾ prtc ਦੇ ਸਰਕਾਰ ਦੇ ਮੁਤਾਬਕ?
ਦੇਖੋ ਜੀ, ਅਸੀਂ ਚਾਹੁੰਦੇ ਹਾਂ ਵੀ ਮਹਿਕਮੇ ਨੂੰ ਬਚਾਇਆ ਜਾਵੇ, ਮਹਿਕਮੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ। ਜੇ ਮਹਿਕਮੇ ਦੀਆਂ ਸਰਕਾਰੀ ਬੱਸਾਂ ਪੈਣਗੀਆਂ ਤਾਂ ਜਿਹੜੇ ਸਾਡੇ ਪੰਜਾਬ ਦੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਇੱਥੇ ਮੁਹੱਈਆ ਹੋਣਗੇ। ਸੋ ਇਸ ਅਦਾਰਿਆਂ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬ ਦੇ ਖਜ਼ਾਨੇ ਨੂੰ ਬਚਾਉਣ ਦੀ ਗੱਲ ਕਰਦੇ ਹਾਂ। ਇਹ ਲੋਕਾਂ ਦੀ ਸਹੂਲਤ ਦੇ ਅਦਾਰੇ ਨੇ। ਅੱਜ ਤੁਸੀਂ ਦੇਖ ਲਓ, ਇੱਕ ਬੱਸ ਦੇ ਵਿੱਚ ਪੰਜਾਹ ਪੰਜਾਹ ਸਵਾਰੀਆਂ ਹੁੰਦੀਆਂ ਨੇ, ਉਹਦੇ ਵਿੱਚ ਪੰਜਾਹ ਸੀਟਾਂ ਵਾਲੀ ਦੇ ਵਿੱਚ ਸੌ ਪਲੱਸ ਅਸੀਂ ਸਵਾਰੀ ਨੂੰ ਸਫ਼ਰ ਕਰਾ ਰਹੇ ਹਾਂ। ਅਸੀਂ ਉਸ ਬੱਸਾਂ ਦੀ ਮੰਗ ਕਰਦੇ ਹਾਂ ਵੀ ਉਹਨਾਂ ਦੀ ਜਿਹੜੀ ਗਿਣਤੀ ਆ ਉਹ ਵਧਾਈ ਜਾਵੇ, ਇਸ ਅਦਾਰਿਆਂ ਨੂੰ ਬਚਾਇਆ ਜਾਵੇ, ਇਸ ਜਿਹੜੀ ਸਰਕਾਰੀ ਖਜ਼ਾਨੇ ਨੇ ਉਹਦੀ ਲੁੱਟ ਨੂੰ ਬਚਾਇਆ ਜਾਵੇ, ਮਹਿਕਮੇ ਦੀ ਆਪਣੀ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ। ਦੇਖੋ ਜੀ, ਲੋਕ ਖੱਜਲ ਹੋ ਰਹੇ ਨੇ, ਲੋਕ ਸਫ਼ਰ ਕਰਦੇ ਨੇ ਉਦੋਂ ਵੀ ਖੱਜਲ ਹੁੰਦੇ ਨੇ। ਇੱਕ ਬੱਸ ਦੇ ਵਿੱਚ ਪੰਜਾਹ ਜਾਂ ਅਠਤਾਲੀ ਸੀਟਾਂ ਨੇ ਜਾਂ ਅਠਵੰਜਾ ਸੀਟਾਂ ਨੇ, ਉਹਦੇ ਵਿੱਚ ਵੀ ਅਸੀਂ ਉਹਦੀ ਸ਼ਮਤਾ ਤੋਂ ਡਬਲ ਨੂੰ ਸਫ਼ਰ ਕਰਾ ਰਹੇ ਹਾਂ। ਉੱਥੇ ਜਿਹੜੀਆਂ ਸਾਡੀਆਂ ਮਾਤਾ ਨੇ, ਭੈਣਾਂ ਨੇ, ਜਿਹੜੇ ਬੱਚੇ ਨੇ, ਉਹ ਵੀ ਲਮਕ ਕੇ ਜਾਂ ਖੜੇ ਹੋ ਕੇ ਜਾਂ ਬਹੁਤ ਤੰਗ ਪਰੇਸ਼ਾਨੀ ਨਾਲ ਸਫ਼ਰ ਕਰਦੇ ਨੇ। ਅਸੀਂ ਉਹਨਾਂ ਦੀਆਂ ਮੰਗਾਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ ਤੇ ਉਸ ਬੱਸਾਂ ਜਿਹੜੀਆਂ ਮਹਿਕਮੇ ਦੀਆਂ ਪੈਣਗੀਆਂ, ਜਿੱਥੇ ਮਹਿਕਮੇ ਦੀ ਤਰੱਕੀ ਹੋਊਗੀ, ਮਹਿਕਮਾ ਵਾਧੇ ਵਾਲੇ ਪਾਸੇ ਜਾਊਗਾ ਤੇ ਉੱਥੇ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਨੇ ਉਹਨਾਂ ਨੂੰ ਵੀ ਇੱਥੇ ਰੁਜ਼ਗਾਰ ਦੇ ਸਾਧਨ ਮੁਹੱਈਆ ਹੋਣਗੇ।
ਅੱਜ ਧਰਨਾ ਕਿ- ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਰਹੇਗਾ?
ਦੇਖੋ ਜੀ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਧੱਕਾ ਕੀਤਾ ਜਾ ਰਿਹਾ।
ਬੈਠ ਜਾਓ ਯਾਰ, ਤੁਸੀਂ ਆ ਜਾਓ, ਬੈਠੋ, ਕਰੀਏ ਨੇ ਬਹਿ ਜਾਓ।
ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਚੁੱਕ ਕੇ ਥਾਣਿਆਂ ਦੇ ਵਿੱਚ ਜਾਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਜਿੰਨਾ ਚਿਰ ਪਰ ਇਹ ਟੈਂਡਰ ਰੱਦ ਨਹੀਂ ਹੁੰਦੇ, ਸਾਡੇ ਜਿਹੜੇ ਸਾਥੀ ਚੱਕੇ ਗਏ ਨੇ ਉਹਨਾਂ ਨੂੰ ਬਾਇੱਜ਼ਤ ਬਰੀ ਨਹੀਂ ਕਰਦੇ, ਓਨਾ ਚਿਰ ਇਹ ਸਾਡਾ ਜਿਹੜਾ ਸੰਘਰਸ਼ ਆ ਉਹ ਕਰ ਰਹੇ ਆ। ਜੇ ਲੋੜ ਪਈ ਸਾਨੂੰ ਇਹ ਸੰਘਰਸ਼ ਹੋਰ ਵੀ ਤਿੱਖਾ ਕਰਨਾ ਪਊਗਾ।
ਲਾਈਵ ਕਰ ਦੇ।
ਸਾਥੀਆਂ ਨੂੰ ਡੰਡੇ ਝੰਡੇ ਲੈ ਕੇ ਜਾਬਤੇ ਦੇ ਵਿੱਚ ਬਿਠਾਓ ਤੇ ਕਿਸੇ ਵੀ ਤਰ੍ਹਾਂ ਦਾ ਆਪਾਂ ਇਦਾਂ ਦਾ ਮੈਸੇਜ ਨਾ ਜਾਣ ਦਈਏ ਵੀ ਸਾਡੇ ਵੱਲੋਂ ਕਿਸੇ ਤਰ੍ਹਾਂ ਦਾ ਅਨੁਸ਼ਾਸਨ ਭੰਗ ਕੀਤਾ ਗਿਆ ਜਾਂ ਕੋਈ ਅਸੀਂ ਕਾਨੂੰਨ ਦੇ ਜਾਬਤੇ ਤੋਂ ਬਾਹਰ ਹੋਏ ਆ।
ਵਰਕਰ ਖੜੇ ਨੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਲਤਾਨ ਸਿੰਘ ਹੈ ਜੀ।
ਕੀ ਕਾਰਨ ਹੈ ਤੇ ਗੇਟ ਬੰਦ ਕਰਨਾ ਪਿਆ?
ਕਾਰਨ ਜਿਹੜਾ ਵਾਰ-ਵਾਰ ਸਰਕਾਰ ਜਿਹੜੀ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਹੈ ਤੇ ਵਾਰ-ਵਾਰ ਅਸੀਂ ਵਿਰੋਧ ਕਰਦੇ ਹਾਂ।
ਪਟਿਆਲਾ ਡਿਪੂ ਦੇ ਕਮੇਟੀ ਮੈਂਬਰ ਜਿੰਨੇ ਸਾਥੀ ਇੱਥੇ ਬੈਠੇ ਆ, ਉਹਨਾਂ ਨੂੰ ਬੇਨਤੀ ਆ ਵੀ ਸਾਥੀਆਂ ਦੇ ਬਹਿਣ ਦਾ ਪ੍ਰਬੰਧ ਕਰੋ।
ਅੱਠ ਤੋਂ ਦਸ ਵਾਰੀ ਸਰਕਾਰ ਟੈਂਡਰ ਲੈ ਕੇ ਆਈ ਤੇ ਅਸੀਂ ਹਰ ਵਾਰ ਵਿਰੋਧ ਕੀਤਾ ਤੇ ਵਿਰੋਧ ਨੂੰ ਸਾਡੇ ਨੂੰ ਵੇਖਦੇ ਹੋਏ ਤੇ ਹਰ ਵਾਰ ਸਰਕਾਰ ਨੇ ਇਹਨੂੰ ਪੋਸਟਪੋਨ ਕੀਤਾ। ਰੱਦ ਕਰਨ ਦੀ ਬਜਾਏ ਉਹਨੂੰ ਪੋਸਟਪੋਨ ਕਰ ਰਹੀ ਹੈ ਸਰਕਾਰ।
ਦਰੀਆਂ ਲੈ ਕੇ ਜਾਓ ਸਾਥੀਓ। ਜਿੰਨੇ ਵੀ ਸਾਥੀ ਵਰਕਰ ਗੱਡੀਆਂ 'ਚ ਬੈਠੇ ਆ, ਬੱਸ ਸਟੈਂਡ ਦੇ ਅੰਦਰ ਨੇ, ਬਾਹਰ ਨੇ
ਕੀ ਮੰਗਾਂ ਕੀ ਤੁਹਾਡੀਆਂ?
ਮੰਗਾਂ ਸਾਡੀਆਂ ਇਹੀ ਨੇ ਵੀ ਕਿਲੋਮੀਟਰ ਬੱਸਾਂ ਦੀ ਬਜਾਏ ਸਾਡੀਆਂ ਵਿਭਾਗ ਦੀਆਂ ਮਾਲਕੀ ਵਾਲੀਆਂ ਬੱਸਾਂ ਪਾਈਆਂ ਜਾਣ, ਜਿਹਦੇ ਨਾਲ ਸਾਡਾ ਜਿਹੜਾ ਰੁਜ਼ਗਾਰ ਆ ਉਹ ਪੱਕਾ ਵੀ ਹੋ ਸਕੇ ਤੇ ਸਾਡੀਆਂ ਨੌਕਰੀਆਂ ਵੀ ਪੱਕੀਆਂ ਹੋ ਸਕਣ।
ਜਾਂ ਇੱਥੇ ਖੜੇ ਨੇ, ਉਹਨਾਂ ਨੂੰ ਬੇਨਤੀ ਆ ਭਰਾ ਬਣ ਕੇ ਬਹਿ ਜਾਓ ਦਰੀਆਂ ਦੇ। ਤੇ ਪ੍ਰਸ਼ਾਸਨ ਨੂੰ ਕਿਸੇ ਵੀ ਤਰ੍ਹਾਂ ਦਾ ਆਪਣੇ ਵੱਲੋਂ ਆਪਾਂ ਪਹਿਲ ਕਦਮੀ ਨਹੀਂ ਕਰਨੀ ਵੀ ਆਪਾਂ ਅਨੁਸ਼ਾਸਨ ਤੋਂ ਬਾਹਰ ਹੋਈਏ।
ਕਿਲੋਮੀਟਰ ਬੱਸ ਇੱਕ ਪ੍ਰਾਈਵੇਟ ਬੱਸ ਆ, ਜਿਹੜਾ ਪੰਜ ਸਾਲ ਦਾ ਟੈਂਡਰ ਹੁੰਦਾ। ਪੰਜ ਸਾਲ ਬਾਅਦ ਜਿਹੜਾ ਪ੍ਰਾਈਵੇਟ ਮਾਲਕ ਆ, ਉਹਨੇ ਆਪਣੀ ਬੱਸ ਲੈ ਜਾਣੀ ਹੁੰਦੀ ਤੇ ਲੱਖਾਂ ਰੁਪਈਆ ਵੀ ਨਾਲ ਕਮਾਈ ਕਰਕੇ ਲੈ ਜਾਣਾ ਹੁੰਦਾ।
ਸੋ ਬੇਨਤੀ ਆ ਭਰਾਵਾਂ ਨੂੰ ਵੀ ਦਰੀਆਂ ਤੇ ਬੈਠੋ, ਸ਼ਾਂਤਮਈ ਤਰੀਕੇ ਨਾਲ ਆਪਾਂ ਧਰਨਾ ਪ੍ਰਦਰਸ਼ਨ ਕਰਨਾ ਹੈ।
ਪਰ ਸਾਡੀ ਮੈਨੇਜਮੈਂਟ ਤੇ ਸਰਕਾਰ ਵਾਰ-ਵਾਰ ਇਸ ਨੂੰ ਪਤਾ ਨਹੀਂ ਨਫੇ ਵਾਲਾ ਸੌਦਾ ਕਿਉਂ ਦੱਸ ਰਹੀ ਹੈ ਵੀ ਇਹ ਸਾਡੇ ਵਾਸਤੇ ਫਾਇਦੇਮੰਦ ਆ।
ਜੇਕਰ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਹੁੰਦੀ ਆ
ਪਰ ਜਦੋਂ ਕਿ ਇੱਕ ਵਿਭਾਗ ਦੀ ਬੱਸ ਜੇ ਮਾਲਕੀ ਵਾਲੀ ਬੱਸ ਪੈਂਦੀ ਹੈ ਤਾਂ ਉਹ ਬੱਸ ਪੰਦਰਾਂ ਸਾਲ ਸਰਵਿਸ ਦਿੰਦੀ ਹੈ।
ਤਾਂ ਉਸ ਦਾ ਅਸੀਂ ਵਿਰੋਧ ਕਰਾਂਗੇ। ਇਸ ਦੇ ਵਿੱਚ ਭਾਵੇਂ ਸਾਨੂੰ ਆਪਣੀਆਂ ਜਾਨਾਂ ਦੀ ਬਲੀ ਦੇਣੀ ਪਵੇ, ਅਸੀਂ ਉਹ ਵੀ ਕਰਾਂਗੇ।
ਕਿੱਥੇ ਪਰ ਕਿਲੋਮੀਟਰ ਨੇ ਪੰਜ ਸਾਲ ਸਰਵਿਸ ਦੇਣੀ, ਉਹ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ।
ਆਪਣੇ ਆਪ ਨੂੰ ਆਤਮ।